ਇੱਕ ਹੋਰ ਕਿਹਾ ਜਾਂਦਾ ਵੀ ਉਹਨਾਂ ਦਾ ਢਿੱਡ ਤੇ ਖੂਹ ਹੀ ਸੀ, ਉਹਨਾਂ ਦੇ ਢਿੱਡ ਦੀ ਗੱਲ ਕੋਈ ਸਮਝ ਨਹੀਂ ਸਕਦਾ।
ਇਹ ਗੱਲ ਠੀਕ ਹੈ। ਇਹ ਗੱਲ ਬਹੁਤ ਠੀਕ ਹੈ।
ਤੁਸੀਂ ਵੀ ਨਹੀਂ ਸਮਝ ਸਕਦੇ?
ਮੈਂ ਸਮਝਣ ਦੀ ਕਦੇ ਕੋਸ਼ਿਸ਼ ਵੀ ਨਹੀਂ ਸੀ ਕਰਦਾ, ਸੱਚੀ ਦੱਸਾਂ। ਉਹਦੀ ਵਜ੍ਹਾ ਨਾਲ ਮੇਰੀ ਇੱਕ ਜ਼ਿੰਦਗੀ ਦੀ ਆਪਣੀ ਵੀ ਅਪਰੋਚ ਰਹੀ ਹੈ ਇਹ ਕਿ I make it my business not to know things which are not concerned with my work, ਜਿਹੜੇ ਮੇਰੇ ਕੰਮ ਨਾਲ ਸੰਬੰਧ ਨਹੀਂ। ਹੁਣ ਬਸ ਤੁਹਾਡੇ ਕੋਲੇ ਆਇਆ ਤੇ ਮਤਲਬ ਤੁਹਾਡੇ ਬਾਰੇ ਮੈਂ ਉਸ ਗੱਲ ਬਾਰੇ ਆਪਣਾ ਮਤਲਬ ਧਿਆਨ ਰੱਖਾਂਗਾ, ਕੋਈ ਗੱਲ ਨਾ ਮੈਂ ਕਰਾਂ ਜਿਹਦਾ ਮੇਰੇ ਨਾਲ ਸੰਬੰਧ ਨਹੀਂ। ਮਤਲਬ ਤੁਹਾਡੀ ਕੋਈ ਵੀ ਨਿੱਜੀ ਗੱਲ ਜਾਂ ਤੁਹਾਡੇ ਹੋਰ ਕੋਈ ਕੰਮ ਦੀ ਗੱਲ ਵੀ ਜਾਂ ਤੁਹਾਡੇ ਦਫ਼ਤਰ 'ਚ ਕਿਵੇਂ ਚੱਲਦਾ ਆ, ਤੁਹਾਡੀ ਸੈਲਰੀ ਕਿੰਨੀ ਆ ਜਾਂ ਤੁਹਾਡਾ ਸਟੇਟਸ ਕੀ ਆ, ਮੈਂ ਇੱਦਾਂ ਦੀ ਗੱਲ ਕਦੇ ਵੀ ਨਹੀਂ ਪੁੱਛਦਾ ਕਿਸੇ ਤੋਂ ਵੀ, ਨਾ ਬਾਦਲ ਸਾਹਿਬ ਨਾਲ। ਅੱਛਾ, ਬਾਦਲ ਸਾਹਿਬ ਨਾਲ ਇੱਕ ਸੌਖਾ ਸੀ ਕੰਮ ਇਹ ਕਿ ਉਹਨਾਂ ਦੇ ਨਾਲ ਇੱਕ ਹੋਰ ਗੱਲਾਂ ਸੀ ਕਿ ਉਹ ਇੱਕ ਬਹੁਤ ਵੱਡੇ ਕੈਨਵਸ 'ਤੇ ਕੰਮ ਕਰਦੇ ਸੀਗੇ, ਪੂਰੀ ਸਟੇਟ ਦਾ, ਬਲਕਿ ਦੇਸ਼ ਦੇ ਲੀਡਰ ਵੀ ਸੀਗੇ ਉਹ, ਮਤਲਬ ਸਾਰੀ ਦੁਨੀਆ ਦੇ ਦੇਸ਼ ਦੇ ਲੀਡਰ ਜਿਹੜੇ ਸੀ ਉਹਨਾਂ ਦੀ ਰਿਸਪੈਕਟ ਕਰਦੇ ਸੀ। ਸੋ ਉਹਨਾਂ ਦੇ ਅੰਦਰ ਕੀ ਕੁਝ ਹੁੰਦਾ ਸੀਗਾ ਤਾਂ ਮੇਰੀ ਸੋ ਇਹ ਕੋਸ਼ਿਸ਼ ਹੁੰਦੀ ਸੀ ਕਿ ਮੈਨੂੰ ਪਤਾ ਨਾ ਲੱਗੇ, ਕਿਉਂਕਿ ਉਹ ਗੱਲਾਂ ਐਸੀਆਂ ਸੈਂਸਿਟਿਵ ਹੁੰਦੀਆਂ ਕਈ ਵਾਰੀ ਕਿ ਸਾਡੇ ਵਰਗੇ ਬੰਦੇ ਤੋਂ ਕਦੇ ਸਹਿਜ ਸੁਭਾਅ ਵੀ ਨਿਕਲ ਜਾਏ ਤਾਂ ਉਹਦਾ ਬਹੁਤ ਨੁਕਸਾਨ ਹੋ ਸਕਦਾ ਹੁੰਦਾ। ਸੋ ਮੇਰਾ ਅਕਸਰ ਇਹ ਹੁੰਦਾ ਸੀ ਕਿ ਜਦੋਂ ਮੈਨੂੰ ਲੱਗੇ ਕਿ ਬਾਦਲ ਸਾਹਿਬ ਕੋਈ ਕੌਨਫੀਡੈਂਸ਼ੀਅਲ ਜਾਂ ਕੋਈ ਬਹੁਤ ਸੈਂਸਿਟਿਵ ਗੱਲ ਕਰਨਾ ਚਾਹੁੰਦੇ ਆ ਕਿਸੇ ਨਾਲ, ਤਾਂ ਮੈਂ ਉਸ ਬੰਦੇ ਨੂੰ ਉੱਥੇ ਅੰਦਰ ਬਿਠਾ ਕੇ ਆਪ ਬਾਹਰ ਚਲਾ ਜਾਂਦਾ ਸੀ। ਜੇ ਬਾਦਲ ਸਾਹਿਬ ਆਪ ਬੁਲਾਉਣ ਫਿਰ ਮੈਂ ਵਾਪਸ ਆਉਂਦਾ ਸੀ।
ਇੱਕ ਹੋਰ ਕਿਹਾ ਜਾਂਦਾ ਵੀ ਉਹਨਾਂ ਦਾ ਢਿੱਡ ਤੇ ਖੂਹ ਹੀ ਸੀ, ਉਹਨਾਂ ਦੇ ਢਿੱਡ ਦੀ ਗੱਲ ਕੋਈ ਸਮਝ ਨਹੀਂ ਸਕਦਾ।
ਇਹ ਗੱਲ ਠੀਕ ਹੈ। ਇਹ ਗੱਲ ਬਹੁਤ ਠੀਕ ਹੈ।
ਤੁਸੀਂ ਵੀ ਨਹੀਂ ਸਮਝ ਸਕਦੇ?
ਮੈਂ ਸਮਝਣ ਦੀ ਕਦੇ ਕੋਸ਼ਿਸ਼ ਵੀ ਨਹੀਂ ਸੀ ਕਰਦਾ, ਸੱਚੀ ਦੱਸਾਂ। ਉਹਦੀ ਵਜ੍ਹਾ ਨਾਲ ਮੇਰੀ ਇੱਕ ਜ਼ਿੰਦਗੀ ਦੀ ਆਪਣੀ ਵੀ ਅਪਰੋਚ ਰਹੀ ਹੈ ਇਹ ਕਿ I make it my business not to know things which are not concerned with my work, ਜਿਹੜੇ ਮੇਰੇ ਕੰਮ ਨਾਲ ਸੰਬੰਧ ਨਹੀਂ। ਹੁਣ ਬਸ ਤੁਹਾਡੇ ਕੋਲੇ ਆਇਆ ਤੇ ਮਤਲਬ ਤੁਹਾਡੇ ਬਾਰੇ ਮੈਂ ਉਸ ਗੱਲ ਬਾਰੇ ਆਪਣਾ ਮਤਲਬ ਧਿਆਨ ਰੱਖਾਂਗਾ, ਕੋਈ ਗੱਲ ਨਾ ਮੈਂ ਕਰਾਂ ਜਿਹਦਾ ਮੇਰੇ ਨਾਲ ਸੰਬੰਧ ਨਹੀਂ। ਮਤਲਬ ਤੁਹਾਡੀ ਕੋਈ ਵੀ ਨਿੱਜੀ ਗੱਲ ਜਾਂ ਤੁਹਾਡੇ ਹੋਰ ਕੋਈ ਕੰਮ ਦੀ ਗੱਲ ਵੀ ਜਾਂ ਤੁਹਾਡੇ ਦਫ਼ਤਰ 'ਚ ਕਿਵੇਂ ਚੱਲਦਾ ਆ, ਤੁਹਾਡੀ ਸੈਲਰੀ ਕਿੰਨੀ ਆ ਜਾਂ ਤੁਹਾਡਾ ਸਟੇਟਸ ਕੀ ਆ, ਮੈਂ ਇੱਦਾਂ ਦੀ ਗੱਲ ਕਦੇ ਵੀ ਨਹੀਂ ਪੁੱਛਦਾ ਕਿਸੇ ਤੋਂ ਵੀ, ਨਾ ਬਾਦਲ ਸਾਹਿਬ ਨਾਲ। ਅੱਛਾ, ਬਾਦਲ ਸਾਹਿਬ ਨਾਲ ਇੱਕ ਸੌਖਾ ਸੀ ਕੰਮ ਇਹ ਕਿ ਉਹਨਾਂ ਦੇ ਨਾਲ ਇੱਕ ਹੋਰ ਗੱਲਾਂ ਸੀ ਕਿ ਉਹ ਇੱਕ ਬਹੁਤ ਵੱਡੇ ਕੈਨਵਸ 'ਤੇ ਕੰਮ ਕਰਦੇ ਸੀਗੇ, ਪੂਰੀ ਸਟੇਟ ਦਾ, ਬਲਕਿ ਦੇਸ਼ ਦੇ ਲੀਡਰ ਵੀ ਸੀਗੇ ਉਹ, ਮਤਲਬ ਸਾਰੀ ਦੁਨੀਆ ਦੇ ਦੇਸ਼ ਦੇ ਲੀਡਰ ਜਿਹੜੇ ਸੀ ਉਹਨਾਂ ਦੀ ਰਿਸਪੈਕਟ ਕਰਦੇ ਸੀ। ਸੋ ਉਹਨਾਂ ਦੇ ਅੰਦਰ ਕੀ ਕੁਝ ਹੁੰਦਾ ਸੀਗਾ ਤਾਂ ਮੇਰੀ ਸੋ ਇਹ ਕੋਸ਼ਿਸ਼ ਹੁੰਦੀ ਸੀ ਕਿ ਮੈਨੂੰ ਪਤਾ ਨਾ ਲੱਗੇ, ਕਿਉਂਕਿ ਉਹ ਗੱਲਾਂ ਐਸੀਆਂ ਸੈਂਸਿਟਿਵ ਹੁੰਦੀਆਂ ਕਈ ਵਾਰੀ ਕਿ ਸਾਡੇ ਵਰਗੇ ਬੰਦੇ ਤੋਂ ਕਦੇ ਸਹਿਜ ਸੁਭਾਅ ਵੀ ਨਿਕਲ ਜਾਏ ਤਾਂ ਉਹਦਾ ਬਹੁਤ ਨੁਕਸਾਨ ਹੋ ਸਕਦਾ ਹੁੰਦਾ। ਸੋ ਮੇਰਾ ਅਕਸਰ ਇਹ ਹੁੰਦਾ ਸੀ ਕਿ ਜਦੋਂ ਮੈਨੂੰ ਲੱਗੇ ਕਿ ਬਾਦਲ ਸਾਹਿਬ ਕੋਈ ਕੌਨਫੀਡੈਂਸ਼ੀਅਲ ਜਾਂ ਕੋਈ ਬਹੁਤ ਸੈਂਸਿਟਿਵ ਗੱਲ ਕਰਨਾ ਚਾਹੁੰਦੇ ਆ ਕਿਸੇ ਨਾਲ, ਤਾਂ ਮੈਂ ਉਸ ਬੰਦੇ ਨੂੰ ਉੱਥੇ ਅੰਦਰ ਬਿਠਾ ਕੇ ਆਪ ਬਾਹਰ ਚਲਾ ਜਾਂਦਾ ਸੀ। ਜੇ ਬਾਦਲ ਸਾਹਿਬ ਆਪ ਬੁਲਾਉਣ ਫਿਰ ਮੈਂ ਵਾਪਸ ਆਉਂਦਾ ਸੀ।
ਇੱਕ ਹੋਰ ਕਿਹਾ ਜਾਂਦਾ ਵੀ ਉਹਨਾਂ ਦਾ ਢਿੱਡ ਤੇ ਖੂਹ ਹੀ ਸੀ, ਉਹਨਾਂ ਦੇ ਢਿੱਡ ਦੀ ਗੱਲ ਕੋਈ ਸਮਝ ਨਹੀਂ ਸਕਦਾ।
ਇਹ ਗੱਲ ਠੀਕ ਹੈ, ਇਹ ਗੱਲ ਬਹੁਤ ਠੀਕ ਹੈ।
ਤੁਸੀਂ ਵੀ ਨਹੀਂ ਸਮਝ ਸਕਦੇ?
ਮੈਂ ਸਮਝਣ ਦੀ ਕਦੇ ਕੋਸ਼ਿਸ਼ ਵੀ ਨਹੀਂ ਸੀ ਕਰਦਾ, ਸੱਚੀ ਦੱਸਾਂ। ਉਹਦੀ ਵਜ੍ਹਾ ਨਾਲ ਮੇਰੀ ਇੱਕ ਜ਼ਿੰਦਗੀ ਦੀ ਆਪਣੀ ਵੀ ਅਪਰੋਚ ਰਹੀ ਹੈ ਇਹ ਕਿ I make it my business not to know things which are not concerned with my work, ਜਿਹੜੇ ਮੇਰੇ ਕੰਮ ਨਾਲ ਸੰਬੰਧ ਨਹੀਂ। ਹੁਣ ਬਸ ਤੁਹਾਡੇ ਕੋਲੇ ਆਇਆ ਤੇ ਮਤਲਬ ਤੁਹਾਡੇ ਬਾਰੇ ਮੈਂ ਉਸ ਗੱਲ ਬਾਰੇ ਆਪਣਾ ਮਤਲਬ ਧਿਆਨ ਰੱਖਾਂਗਾ, ਕੋਈ ਗੱਲ ਨਾ ਮੈਂ ਕਰਾਂ ਜਿਹਦਾ ਮੇਰੇ ਨਾਲ ਸੰਬੰਧ ਨਹੀਂ। ਮਤਲਬ ਤੁਹਾਡੀ ਕੋਈ ਵੀ ਨਿੱਜੀ ਗੱਲ ਜਾਂ ਤੁਹਾਡੇ ਹੋਰ ਕੋਈ ਕੰਮ ਦੀ ਗੱਲ ਵੀ, ਜਾਂ ਤੁਹਾਡੇ ਦਫ਼ਤਰ 'ਚ ਕਿਵੇਂ ਚੱਲਦਾ ਆ, ਤੁਹਾਡੀ ਸੈਲਰੀ ਕਿੰਨੀ ਆ, ਜਾਂ ਤੁਹਾਡਾ ਸਟੇਟਸ ਕੀ ਆ, ਮੈਂ ਇੱਦਾਂ ਦੀ ਗੱਲ ਕਦੇ ਵੀ ਨਹੀਂ ਪੁੱਛਦਾ ਕਿਸੇ ਤੋਂ ਵੀ, ਨਾ ਬਾਦਲ ਸਾਹਿਬ ਨਾਲ। ਅੱਛਾ, ਬਾਦਲ ਸਾਹਿਬ ਨਾਲ ਇੱਕ ਸੌਖਾ ਸੀ ਕੰਮ ਇਹ ਕਿ ਉਹਨਾਂ ਦੇ ਨਾਲ ਇੱਕ ਹੋਰ ਗੱਲਾਂ ਸੀ ਕਿ ਉਹ ਇੱਕ ਬਹੁਤ ਵੱਡੇ ਕੈਨਵਸ ਤੇ ਕੰਮ ਕਰਦੇ ਸੀਗੇ, ਪੂਰੀ ਸਟੇਟ ਦਾ, ਬਲਕਿ ਦੇਸ਼ ਦੇ ਲੀਡਰ ਵੀ ਸੀਗੇ ਉਹ, ਮਤਲਬ ਸਾਰੀ ਦੁਨੀਆ ਦੇ ਦੇਸ਼ ਦੇ ਲੀਡਰ ਜਿਹੜੇ ਸੀ ਉਹਨਾਂ ਦੀ ਰਿਸਪੈਕਟ ਕਰਦੇ ਸੀ। ਸੋ ਉਹਨਾਂ ਦੇ ਅੰਦਰ ਕੀ ਕੁਝ ਹੁੰਦਾ ਸੀਗਾ, ਤਾਂ ਮੇਰੀ ਸੋ ਇਹ ਕੋਸ਼ਿਸ਼ ਹੁੰਦੀ ਸੀ ਕਿ ਮੈਨੂੰ ਪਤਾ ਨਾ ਲੱਗੇ, ਕਿਉਂਕਿ ਉਹ ਗੱਲਾਂ ਐਸੀਆਂ ਸੈਂਸਿਟਿਵ ਹੁੰਦੀਆਂ ਕਈ ਵਾਰੀ ਕਿ ਸਾਡੇ ਵਰਗੇ ਬੰਦੇ ਤੋਂ ਕਦੇ ਸਹਿਜ ਸੁਭਾਅ ਵੀ ਨਿਕਲ ਜਾਏ ਤਾਂ ਉਹਦਾ ਬਹੁਤ ਨੁਕਸਾਨ ਹੋ ਸਕਦਾ ਹੁੰਦਾ। ਸੋ ਮੇਰਾ ਅਕਸਰ ਇਹ ਹੁੰਦਾ ਸੀ ਕਿ ਜਦੋਂ ਮੈਨੂੰ ਲੱਗੇ ਕਿ ਬਾਦਲ ਸਾਹਿਬ ਕੋਈ ਕੌਨਫੀਡੈਂਸ਼ੀਅਲ ਜਾਂ ਕੋਈ ਬਹੁਤ ਸੈਂਸਿਟਿਵ ਗੱਲ ਕਰਨਾ ਚਾਹੁੰਦੇ ਆ ਕਿਸੇ ਨਾਲ, ਤਾਂ ਮੈਂ ਉਸ ਬੰਦੇ ਨੂੰ ਉੱਥੇ ਅੰਦਰ ਬਿਠਾ ਕੇ ਆਪ ਬਾਹਰ ਚਲਾ ਜਾਂਦਾ ਸੀ। ਜੇ ਬਾਦਲ ਸਾਹਿਬ ਆਪ ਬੁਲਾਉਣ, ਫਿਰ ਮੈਂ ਵਾਪਸ ਆਉਂਦਾ ਸੀ।